ਇਹ ਅਗਰ ਅਸੀਂ ਕੈਮਰੇ ਦੇ ਸਾਹਮਣੇ ਵੀ ਕਹਿ ਰਹੇ ਹਾਂ ਵੀ ਵੋਟਾਂ ਖਰੀਦੀਆਂ ਜਾਂਦੀਆਂ।
ਮਾਨ ਸਾਹਿਬ ਕਹਿੰਦੇ ਹੁੰਦੇ ਸੀ, ਕਹਿੰਦੇ ਤੁਹਾਨੂੰ ਕੋਈ ਲੀਡਰ ਪੈਸੇ ਦੇਣ ਆਵੇ, ਲੈ ਲਓ, ਵੋਟ ਸਾਨੂੰ ਪਾ ਦਿਓ। It means ਕਿ ਮਾਨ ਸਾਹਿਬ ਨੂੰ ਪਤਾ ਕਿ ਵੋਟਾਂ ਖਰੀਦੀਆਂ ਜਾਂਦੀਆਂ।
ਦੇਖੋ, ਐਤਕੀ ਸਿਰਫ ਮਾਨ ਸਾਹਿਬ ਹੀ ਨਹੀਂ ਕਹਿ ਰਹੇ ਸੀ, ਸਾਰੀ ਪੋਲੀਟੀਕਲ ਪਾਰਟੀਆਂ ਦੇ ਬੰਦੇ ਇਹੀ ਕਹਿ ਰਹੇ ਸੀ ਵੀ ਕੋਈ ਵੀ ਆਏ ਪੈਸੇ ਵੋਟ ਸਾਨੂੰ ਪਾਣਾ। ਔਰ ਮੈਨੂੰ ਇਹ ਲੱਗਦਾ ਉੱਥੇ VOTING percentage ਜਿਸ ਤਰੀਕੇ ਨਾਲ ਗਿੱਦੜਬਾਹੇ ਦੇ ਵਿੱਚ ਹੋਈ ਹੈ, ਕਸਰ ਤਾਂ dimpy dhillon ਉਹਨਾਂ ਨੇ ਵੀ ਨਹੀਂ ਕੋਈ ਛੱਡੀ ਹੋਏਗੀ, ਕਸਰ ਮਨਪ੍ਰੀਤ ਬਾਦਲ ਉਹਨਾਂ ਨੇ ਵੀ ਕੋਈ ਛੱਡੀ ਨਹੀਂ ਹੋਗੀ। ਖਬਰ ਆਈ ਹੈ ਕਿ ਵੀ ਸੰਦੀਪ ਪਾਠਕ ਉਹਨਾਂ ਨੇ ਆਪਣੇ ਐਮਐਲਏ ਮੰਤਰੀਆਂ ਦੀ ਖਾਸ ਡਿਊਟੀ ਲਾਈ ਹੋਈ ਸੀ ਕਿ ਵੀ ਇੱਕ ਇੱਕ ਪਾਕਟ ਨੂੰ ਮਾਰਕ ਕੀਤਾ ਹੋਇਆ ਸੀਗਾ, ਔਰ ਅਗਰ ਇਹ ਮੈਨੇਜਮੈਂਟ ਉਸ ਤਰੀਕੇ ਨਾਲ ਹੀ ਹੋ ਗਿਆ ਹੋਏਗਾ ਜਿਸ ਤਰੀਕੇ ਨਾਲ ਸੰਦੀਪ ਪਾਠਕ ਉਹਨਾਂ ਨੇ ਕੀਤਾ, ਤੇ ਫਿਰ ਕੋਈ ਵੱਡੀ ਹੈਰਾਨੀ ਵਾਲੀ ਗੱਲ ਨਹੀਂ ਹੈ, ਉੱਥੇ ਜਿਹੜੇ ਹਰਿੰਦਰ ਧਾਲੀਵਾਲ ਉਹਨਾਂ ਵੀ ਜਿੱਤ ਸਕਦੇ ਨੇ।
ਕਹਿੰਦੇ ਬਰਨਾਲੇ 'ਚ ਕਾਲਾ ਢਿੱਲੋਂ ਅੱਗੇ ਚੱਲ ਰਹੇ ਸੀ, ਅਖੀਰਲੇ ਦਿਨ ਐਸੀ Game ਘੁੰਮੀ ਕਿ ਸਮੀਕਰਨ ਚੇਂਜ ਹੋ ਸਕਦੇ ਆ। ਤੁਸੀਂ ਸਿੱਧਾ ਸਿੱਧਾ ਸਪਸ਼ਟ ਦੱਸੋ ਕਿ ਬਰਨਾਲਾ ਕਿਹਨੂੰ ਜਿਤਾ ਰਿਹਾ?
ਜਿਸ ਤਰੀਕੇ ਦੀ ਰਿਪੋਰਟ ਆ ਰਹੀ ਹੈ ਵੀ ਪਿੰਡਾਂ ਦੇ ਵਿੱਚੋਂ, ਔਰ ਸਭ ਤੋਂ ਵੱਡਾ ਰੋਡ ਸ਼ੋਅ ਗੁਰਦੀਪ ਸਿੰਘ ਬਾਠ ਉਹਨਾਂ ਦਾ ਸੀਗਾ, ਔਰ ਇੱਥੇ ਤੱਕ ਵੀ ਗੱਲ ਆ ਰਹੀ ਹੈ ਵੀ ਗੁਰਦੀਪ ਸਿੰਘ ਬਾਠ ਉਹਨਾਂ ਦੇ ਪਿੱਛੇ ਵੀ ਇੱਕ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਦੀ ਸਪੋਰਟ ਸੀਗੀ। ਡੇਰਾ ਬਾਬਾ ਨਾਨਕ ਦੀ ਉੱਥੇ ਮੈਟਰ ਕਰਦੇ ਨੇ ਕ੍ਰਿਸਚਨ ਵੋਟ, ਔਰ 50,000 ਦੇ ਕਰੀਬ ਉਸ ਕਨਸਟੀਚੁਐਂਸੀ ਦੇ ਆਲੇ ਦੁਆਲੇ ਜਾਂ ਕਨਸਟੀਚੁਐਂਸੀ ਦੇ ਵਿੱਚ ਵੀ ਵੋਟ ਹੈਗੇ ਨੇ। ਔਰ ਇਹ ਪਿਛਲੇ 2-3 ਇਲੈਕਸ਼ਨਾਂ ਤੋਂ ਜਦ ਇਹ ਕ੍ਰਿਸਚਨ ਵੋਟ ਉਹ ਸੁਖਜਿੰਦਰ ਸਿੰਘ ਰੰਧਾਵਾ ਉਹਨਾਂ ਦੇ ਖਾਤੇ 'ਚ ਬੋਲਦੀ ਸੀਗੀ, ਕ੍ਰਿਸਚਨ ਸਪੋਰਟ ਉਹਨਾਂ ਨੂੰ ਐਨ ਬਲੋਕ ਮਿਲਦੀ ਸੀਗੀ। ਪਰ ਐਤਕੀ ਉਹਦੇ ਸਮੀਕਰਨ ਵਿਗੜੇ ਹੋਏ ਨੇ। ਮੇਰੀ ਬਹੁਤ ਸਾਰੇ ਲੋਕਾਂ ਨਾਲ ਗੱਲ ਹੋਈ, ਉਹਦੇ ਵਿੱਚ ਕਿਹਾ ਜਾ ਰਿਹਾ ਕਿ ਵੀ ਐਤਕੀ 70-30 ਦੀ ਰੇਸ਼ੀਓ ਨਾਲ ਕ੍ਰਿਸਚਨ ਵੋਟ ਵੰਡੇ ਗਏ ਨੇ। ਮਾਝੇ ਦੇ ਬਾਰੇ 'ਚ ਨਾ ਇੱਕ ਗੱਲ ਬੜੀ ਮਸ਼ਹੂਰ ਹੈ, ਜਿਹਦੀ ਸਰਕਾਰ ਹੁੰਦੀ ਹੈ ਨਾ, ਲੋਕੀ ਉੱਦਾਂ ਦੀ ਪੱਗ ਬੰਨ੍ਹਣੀ ਸ਼ੁਰੂ ਕਰ ਦਿੰਦੇ ਆ। ਜਿੱਦਾਂ ਅਕਾਲੀਆਂ ਦੀ ਸਰਕਾਰ ਦੇ ਵਿੱਚ ਜਿਹੜੇ ਕਾਂਗਰਸੀ ਵੀ ਸੀ ਨਾ, ਉਹਨਾਂ ਨੇ ਵੀ ਨੀਲੀ ਪੱਗ ਬੰਨ੍ਹਣੀ ਸ਼ੁਰੂ ਕੀਤੀ ਸੀ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਤੇ ਮੈਂ ਹਾਂ ਕਰਨ। ਸਾਡਾ ਪ੍ਰੋਗਰਾਮ ਕੋਰੀਆਂ ਕਰਾਰੀਆਂ, ਕਿਉਂਕਿ ਜ਼ਿਮਨੀ ਚੋਣਾਂ ਹੋ ਹਟੀਆਂ ਨੇ, ਉਹਦਾ ਰਿਜ਼ਲਟ ਆਉਣ ਨੂੰ ਕੁਝ ਘੰਟੇ ਰਹਿ ਗਏ। ਜਿੱਤੇਗਾ ਕੌਣ, Exit poll ਕੀ ਕਹਿੰਦਾ ਹੈ, ਵੱਡੇ ਵੱਡੇ ਜਿਹੜੇ ਸਿਆਸਤ ਦੇ ਮਾਹਰ ਨੇ ਕੀ ਨਿਚੋੜ ਕੱਢਿਆ ਕਿ ਐਂਡਲੇ ਦਿਨ ਕੋਈ Game ਘੁੰਮੀ ਹੈ, ਜੇ ਘੁੰਮੀ ਹੈ ਤੇ ਕਿੱਧਰਲੇ ਪਾਸੇ ਜਿਹੜਾ ਇਹਦਾ ਪ੍ਰਭਾਵ ਦੇਖਣ ਨੂੰ ਮਿਲੇਗਾ। ਸਾਡੇ ਨਾਲ ਰਾਜੀਵ ਭਾਸਕਰ ਜੀ ਨੇ, ਪੋਲੀਟੀਕਲ ਐਨਾਲਿਸਟ ਨੇ ਤੇ ਪੋਲੀਟਿਕਸ ਨੂੰ ਲੰਮੇ ਸਮੇਂ ਤੋਂ ਵਾਚ ਕਰ ਰਹੇ, ਇਹਨਾਂ ਦੀਆਂ ਭਵਿੱਖਬਾਣੀਆਂ ਲਗਭਗ ਸੱਚ ਹੁੰਦੀਆਂ ਨੇ। ਤਾਂ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਭਾਸਕਰ ਸਾਹਿਬ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਧੰਨਵਾਦ।
ਕੀ ਕਹਿੰਦੀ ਹੈ ਸਿਆਸਤ ਜੀ? ਚਾਰ ਸੀਟਾਂ ਤੇ ਜ਼ਿਮਨੀ ਚੋਣ ਹੋ ਲਈ ਤੇ ਹੌਟ ਸੀਟਾਂ ਸੀ ਬਰਨਾਲਾ, giddarwaha, ਚੱਬੇਵਾਲ ਵੀ ਚੱਲਾਂਗੇ ਤੇ ਉਹਦੀ ਡੇਰਾ ਬਾਬਾ ਨਾਨਕ ਦੀ ਵੀ ਗੱਲ ਕਰਾਂਗੇ। ਚਾਰਾਂ ਸੀਟਾਂ ਦਾ ਤੁਸੀਂ ਕੀ ਨਿਚੋੜ ਕੱਢਦੇ ਹੋ?
ਵੈਸੇ ਤੇ ਕਰਨ ਜੀ, ਜਿਹੜੀ ਇਹ by elections ਹੁੰਦੇ ਨੇ ਨਾ, ਇੱਕ ਕਹਾਵਤ ਜਿਹੀ ਬਣੀ ਹੋਈ ਹੈ ਵੀ ਜਿਹਦੀ ਸਰਕਾਰ ਹੁੰਦੀ ਹੈ ਉਹਦੀ ਬਾਈ ਇਲੈਕਸ਼ਨ ਦੇ ਵਿੱਚ ਐਜ ਹੁੰਦੀ ਹੈ। ਔਰ ਪੰਜਾਬ ਦੇ ਵਿੱਚ ਵੀ ਜੇ ਤੁਸੀਂ ਪਿਛਲੇ 10-15 ਇੱਦਾਂ ਦੇ ਬਾਈ ਇਲੈਕਸ਼ਨ ਦੇ ਉੱਤੇ ਦੇਖ ਲਓ ਤਾਂ ਕੁਝ ਅਪਵਾਦ ਜ਼ਰੂਰ ਨੇ, ਜਿਹਦੇ ਵਿੱਚ ਸਰਕਾਰ ਕਿਸੇ ਹੋਰ ਦੀ ਸੀ ਤੇ ਉਹ ਜਿੱਤ ਗਿਆ ਕੋਈ ਹੋਰ। ਪਰ ਐਤਕੀ ਜਿਹੜੇ ਚਾਰ ਇਲੈਕਸ਼ਨਸ ਨੇ, ਜਦ ਵੀ ਕਿਸੇ ਇਲੈਕਸ਼ਨ ਨੂੰ ਸਟੱਡੀ ਕਰਨਾ ਹੁੰਦਾ ਤੇ ਸਭ ਤੋਂ ਪਹਿਲੇ ਇੱਕ ਦੇਖਣਾ ਹੁੰਦਾ ਵੀ ਕਿਹੜੀ ਪਾਰਟੀ ਦਾ ਕੀ ਨੈਰੇਟਿਵ ਸੈੱਟ ਹੋ ਰਿਹਾ, ਕਿਉਂਕਿ ਹਜੇ ਅੱਧਾ ਟਰਮ ਸਰਕਾਰ ਦਾ ਪੂਰਾ ਹੋਇਆ ਔਰ ਅੱਧਾ ਟਰਮ ਬਾਕੀ ਹੈ, ਯਾਨੀ 2.5 ਸਾਲ ਤਕਰੀਬਨ, 2.75 ਸਾਲ ਹੋ ਗਏ ਨੇ ਔਰ 2-2.5 ਸਾਲ ਹੋਰ ਬਾਕੀ ਨੇ। ਇਸ ਤੋਂ ਚਲੋ ਆਪਾਂ ਬਰਨਾਲੇ ਤੋਂ ਸਿੱਧੀ ਗੱਲ ਹੀ ਸ਼ੁਰੂ ਕਰਦੇ ਹਾਂ, ਕਿਉਂਕਿ ਲੰਬੀ ਗੱਲਾਂ ਕਰਾਂਗੇ ਤਾਂ ਉਹਦਾ ਕੋਈ ਫਾਇਦਾ ਨਹੀਂ, ਕਿਉਂਕਿ ਹੁਣ ਤਾਂ ਕੱਲ੍ਹ ਰਿਜ਼ਲਟ ਹੀ ਆ ਜਾਣੇ ਆ। ਬਰਨਾਲੇ ਦੇ ਵਿੱਚ ਇਸ ਵਕਤ ਆਮ ਆਦਮੀ ਪਾਰਟੀ ਜਿਹੜੀ ਰੂਲਿੰਗ ਪਾਰਟੀ ਹੈ, ਉਹਦੇ ਵਾਸਤੇ ਚੈਲੰਜ ਬਣਿਆ ਹੋਇਆ ਸੀਗਾ ਗੁਰਦੀਪ ਸਿੰਘ ਬਾਠ, ਜਿਹੜਾ ਉੱਥੇ ਦਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਹੁੰਦਾ ਸੀਗਾ। ਉਹਨੂੰ ਨਾ ਟਿਕਟ ਮਿਲਣ ਕਰਕੇ ਉਹ ਬਤੌਰ ਬਾਗੀ ਉਮੀਦਵਾਰ ਉੱਥੇ ਖੜ੍ਹਾ। ਔਰ ਉੱਥੇ ਦੀ ਅਗਰ ਤੁਸੀਂ ਪੋਲੀਟੀਕਲ ਸਥਿਤੀ ਨੂੰ ਸਮਝਣ ਦੀ ਕੋਸ਼ਿਸ਼ ਕਰੋ ਤਾਂ ਸਾਫ਼ ਤੌਰ 'ਤੇ ਇਹ ਲੱਗਦਾ ਹੈ ਕਿ ਵੀ ਜੇ ਗੁਰਦੀਪ ਸਿੰਘ ਬਾਠ ਉਹਨਾਂ ਨੂੰ ਕੋਈ ਵੱਡਾ ਹੁੰਗਾਰਾ ਮਿਲਦਾ ਹੈ, ਉਹ ਭਾਵੇਂ ਜਿੱਤ ਸਕਣ ਜਾਂ ਨਹੀਂ ਜਿੱਤ ਸਕਣ, ਲੇਕਿਨ ਉਹ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਜਿਹੜੇ ਹਰਿੰਦਰ ਸਿੰਘ ਧਾਲੀਵਾਲ, ਜਿਹਨੂੰ ਉਹ ਕਹਿੰਦੇ ਨੇ ਕਿ ਮੀਤ ਹੇਅਰ ਦੇ ਮਾਸੀ ਦਾ ਮੁੰਡਾ, ਯਾਨੀ ਉਹਨੂੰ ਜ਼ਰੂਰ ਇੱਕ ਡੈਂਟ ਪਾਉਣਗੇ। ਔਰ ਦੂਜੇ ਪਾਸੇ ਅਗਰ ਕੈਂਡੀਡੇਟ ਵਾਈਜ਼ ਆਪਾਂ ਦੇਖੀਏ ਤੇ ਕੁਲਦੀਪ ਸਿੰਘ ਢਿੱਲੋਂ, ਯਾਨੀ ਕਾਲਾ ਢਿੱਲੋਂ, ਉਹ ਹੀ ਇੱਕ ਓਰੀਜਨਲ ਤੇ ਲੋਕਲ ਕੈਂਡੀਡੇਟ ਹੈ, ਪਹਿਲੀ ਵਾਰ ਇਲੈਕਸ਼ਨ ਵਿੱਚ ਉਤਰ ਰਿਹਾ ਔਰ ਉਹਨਾਂ ਦੀ ਵੀ ਇਮੇਜ ਇੱਕ ਬੜੀ ਜ਼ਬਰਦਸਤ ਤਰੀਕੇ ਨਾਲ, ਜੋ ਉੱਥੇ ਦੇ ਲੋਕ ਕਹਿੰਦੇ ਨੇ ਵੀ ਚੰਗੀ ਇਮੇਜ ਰੱਖਦੇ ਨੇ। ਔਰ ਤੀਜੇ ਪਾਸੇ ਅਗਰ ਗੱਲ ਕਰੀਏ ਤੇ ਕੇਵਲ ਸਿੰਘ ਢਿੱਲੋਂ, ਜਿਹੜੇ ਬਰਨਾਲੇ ਤੋਂ ਆਲਰੇਡੀ ਦੋ ਵਾਰ ਐਮਐਲਏ ਰਹਿ ਚੁੱਕੇ ਨੇ, ਭਾਵੇਂ ਉਹ congress ਪਾਰਟੀ ਦੇ ਵਿੱਚ ਐਮਐਲਏ ਸੀਗੇ, ਪਰ ਬੀਜੇਪੀ ਦੇ ਵਿੱਚ ਆਉਣ ਤੋਂ ਬਾਅਦ ਮੇਰੇ ਖਿਆਲ ਨਾਲ ਅਸੈਂਬਲੀ ਇਲੈਕਸ਼ਨ ਉਹ ਪਹਿਲੀ ਵਾਰ ਲੜ ਰਹੇ ਨੇ ਬੀਜੇਪੀ ਦੀ ਟਿਕਟ ਦੇ ਉੱਤੇ, ਤੇ ਉਹਨਾਂ ਨੇ ਵੀ ਆਪਣੀ ਤਿਆਰੀ ਪੂਰੀ ਕਮਰ ਕੱਸ ਕੇ ਇਹ ਲੜਾਈ ਲੜੀ ਹੈ। ਔਰ ਬੀਜੇਪੀ ਵਾਸਤੇ ਖੁਸ਼ੀ ਵਾਲੀ ਗੱਲ ਐਤਕੀ ਇਹ ਵੇ ਕਿ ਵੀ ਜਿਹੜਾ ਵਿਰੋਧ ਕਿਸਾਨਾਂ ਦਾ ਹੁੰਦਾ ਸੀ ਨਾ ਬੀਜੇਪੀ ਦੇ ਕੈਂਡੀਡੇਟ ਦਾ, ਉਹ ਐਤਕੀ ਚਾਰੋਂ ਕਨਸਟੀਚੁਐਂਸੀਜ਼ ਦੇ ਵਿੱਚ ਨਹੀਂ ਦੇਖਣ ਨੂੰ ਮਿਲਿਆ। ਭਾਵੇਂ ਛੋਟਾ ਮੋਟਾ ਵਿਰੋਧ ਹੋਇਆ, ਲੇਕਿਨ ਪਿੰਡਾਂ ਦੇ ਵਿੱਚ giddarbaha ਕੰਸਟੀਚੁਐਂਸੀ ਜਾਂ ਬਰਨਾਲਾ ਕੰਸਟੀਚੁਐਂਸੀ,
ਜੋ ਹੰਸਰਾਜ ਨੇ ਦੇਖਿਆ ਉਹ ਐਤਕੀ ਚਾਰਾਂ ਨੂੰ ਨਹੀਂ ਦੇਖਣਾ।
ਜੀ ਬਿਲਕੁਲ, ਔਰ ਪਿੰਡਾਂ ਦੇ ਵਿੱਚ ਬੂਥ ਲੱਗੇ। ਅੱਜ ਟ੍ਰਿਬਿਊਨ ਵਰਗੀ ਵੱਡੀ ਅਖਬਾਰ ਦੇ ਵਿੱਚ ਗਿੱਦੜਬਾਹੇ ਦੀ ਇਹ ਖਬਰ ਵੀ ਛਪੀ ਹੈ ਕਿ ਮਨਪ੍ਰੀਤ ਬਾਦਲ ਉਹਨਾਂ ਨੂੰ ਕਿੰਨੇ ਕੁ ਵੋਟ ਮਿਲਣਗੇ। ਇਸ ਤੋਂ ਪਹਿਲੇ ਬੀਜੇਪੀ ਦੇ ਬੂਥ ਹਰ ਪਿੰਡ ਦੇ ਵਿੱਚ ਤਕਰੀਬਨ ਲੱਗੇ ਨੇ। ਹੁਣ ਬਰਨਾਲੇ ਦੇ ਵਿੱਚ ਜਿਹੜੀ ਸਥਿਤੀ ਤੋਂ ਆਪਾਂ ਸ਼ੁਰੂ ਹੋਏ ਹਾਂ, ਇਹਦੇ ਵਿੱਚ ਅਗਰ ਗੁਰਦੀਪ ਸਿੰਘ ਬਾਠ ਉਹਨਾਂ ਨੂੰ ਵੱਡਾ ਹੁੰਗਾਰਾ ਮਿਲਦਾ ਹੈ, ਮੇਰਾ ਕਹਿਣ ਦਾ ਮਤਲਬ ਹੈ ਕਿ ਅਗਰ ਉਹ 10-15 ਹਜ਼ਾਰ ਤੋਂ ਵੀ ਵੱਧ ਜ਼ਿਆਦਾ ਵੋਟ ਲੈ ਕੇ ਜਾਂਦੇ ਨੇ, ਫਿਰ ਤੇ ਇਹਦਾ ਸਿੱਧਾ ਸਿੱਧਾ ਨੁਕਸਾਨ ਹਰਿੰਦਰ ਧਾਲੀਵਾਲ ਉਹਨਾਂ ਨੂੰ ਹੋਏਗਾ। ਔਰ ਉੱਥੇ ਦੇ ਕੁਝ ਲੋਕਾਂ ਦਾ ਕਹਿਣਾ ਹੈ ਕਿ 5000 ਤੋਂ ਜਾਂ 10,000 ਤੱਕ ਵੋਟਾਂ ਤੋਂ ਅਗਰ ਗੁਰਦੀਪ ਸਿੰਘ ਬਾਠ ਹੋਣਾਂ ਰਹਿ ਜਾਂਦੇ ਨੇ ਤੇ ਫਿਰ ਕਿਉਂਕਿ ਸਰਕਾਰ ਦਾ ਬਹੁਤ ਕੁਝ ਅਸਰ ਹੁੰਦਾ ਹੈ, ਕਿਉਂਕਿ ਆਮ ਲੋਕਾਂ ਨੂੰ ਔਰ ਮਾਲਵੇ ਦੇ ਵਿੱਚ ਔਰ ਮਾਝੇ ਦੇ ਵਿੱਚ ਇਹ ਗੱਲ ਮੰਨੀ ਜਾਂਦੀ ਹੈ ਵੀ ਜਿਹਦੀ ਸਰਕਾਰ ਹੁੰਦੀ ਹੈ, ਲੋਕੀ ਕਹਿੰਦੇ ਆ ਵੀ ਵੋਟ ਇਹਨਾਂ ਨੂੰ ਪਾ ਦਿਓ, ਜੇ ਦੂਜੀ ਪਾਰਟੀ ਦਾ ਕੋਈ ਜਿਤਾ ਵੀ ਦਿੱਤਾ ਤੇ ਉਹ ਸਾਡਾ ਘਰ ਕੀ ਪਾਊਗਾ।
ਨਹੀਂ, ਕਹਿੰਦੇ ਬਰਨਾਲੇ 'ਚ ਕਾਲਾ ਢਿੱਲੋਂ ਅੱਗੇ ਚੱਲ ਰਹੇ ਸੀ, ਅਖੀਰਲੇ ਦਿਨ ਐਸੀ Game ਘੁੰਮੀ ਕਿ ਸਮੀਕਰਨ ਚੇਂਜ ਹੋ ਸਕਦੇ ਆ। ਤੁਸੀਂ ਸਿੱਧਾ ਸਿੱਧਾ ਸਪਸ਼ਟ ਦੱਸੋ ਕਿ ਬਰਨਾਲਾ ਕਿਹਨੂੰ ਜਿਤਾ ਰਹੇ ਹੋ?
ਦੇਖੋ, ਆਪਾਂ ਕਿਸੇ ਦੇ ਖਿਲਾਫ ਐਲੀਗੇਸ਼ਨ ਤੇ ਨਹੀਂ ਲਾ ਸਕਦੇ। ਬਾਈ ਇਲੈਕਸ਼ਨ ਦੇ ਵਿੱਚ ਜਿਹਦੀ ਮਰਜ਼ੀ ਸਰਕਾਰ ਹੋਏ, ਉਹ ਦੁਰਵਰਤੋਂ ਦੇ ਸਰਕਾਰੀ ਮਸ਼ੀਨਰੀ ਦੇ ਇਲਜ਼ਾਮ ਤੇ ਲੱਗਦੇ ਹੀ ਨੇ ਔਰ ਦੁਰਵਰਤੋਂ ਹੁੰਦੀ ਵੀ ਹੈ, ਭਾਵੇਂ ਸਰਕਾਰ ਇਸ ਗੱਲ ਨੂੰ ਡਿਨਾਈ ਕਰਦੀ ਹੋਏ। ਜਲੰਧਰ ਵੈਸਟ ਦੇ ਇਲੈਕਸ਼ਨ ਸੀਗੇ, ਜਿਸ ਤਰੀਕੇ ਨਾਲ ਜਲੰਧਰ ਵੈਸਟ ਦੇ ਇਲੈਕਸ਼ਨ ਦੇ ਵਿੱਚ ਉੱਥੇ ਦੇ ਲੋਕਾਂ ਨੂੰ ਰਾਜਾ ਵਾਲੀ ਫੀਲਿੰਗ ਦਿੱਤੀ ਕਿ ਵੀ ਸਰਕਾਰ ਤੁਹਾਡੇ ਛੋਟੇ ਛੋਟੇ ਕੰਮ ਤੋਂ ਲੈ ਕੇ ਵੱਡੇ ਵੱਡੇ ਕੰਮ ਅੱਧੇ ਪੌਣੇ ਘੰਟੇ ਤੱਕ ਹੀ ਕਰ ਰਹੀ ਸੀ। ਹੁਣ ਐਦਾਂ ਦੀ ਫੀਲਿੰਗ ਮੀਤ ਹੇਰ ਉਹਨਾਂ ਉੱਥੇ ਦੇ ਐਮਪੀ ਨੇ, ਪਹਿਲੇ ਦੋ ਵਾਰ ਐਮਐਲਏ ਜਿੱਤ ਚੁੱਕੇ ਨੇ। ਲਾਸਟ ਦਿਨ ਹਰ ਪਾਰਟੀ ਕੁਝ ਨਾ ਕੁਝ ਇੱਦਾਂ ਦਾ ਕਰਦੀ ਹੈ ਜਿਹਦੇ ਕਰਕੇ ਆਪਣੇ ਵੋਟਾਂ ਨੂੰ ਆਪਾਂ ਸਾਂਭ ਸੰਭਾਲ ਕਰੀਏ ਤੇ ਅਗਲੇ ਦਿਨ ਜਦ ਵੋਟਾਂ ਪੈਣੀ ਹੈ ਤੇ ਵੋਟਾਂ ਦੇ ਬੂਥ ਦੇ ਵਿੱਚ ਜਾਣ ਤੇ ਸਾਨੂੰ ਹੀ ਵੋਟਾਂ ਪਾਉਣ। ਇਹ ਸਾਰਿਆਂ ਨੇ ਕੀਤਾ ਹੋਏਗਾ, ਸਰਕਾਰ ਥੋੜ੍ਹਾ ਜ਼ਿਆਦਾ ਵੱਡੇ ਲੈਵਲ 'ਤੇ ਕਰ ਦਿੰਦੀ ਹੈ। ਔਰ ਕੁਛ ਇੱਦਾਂ ਦਾ ਵੀ ਖਬਰ ਆਈ ਹੈ ਕਿ ਵੀ ਸੰਦੀਪ ਪਾਠਕ ਉਹਨਾਂ ਨੇ ਆਪਣੇ ਐਮਐਲਏ ਮੰਤਰੀਆਂ ਦੀ ਖਾਸ ਡਿਊਟੀ ਲਾਈ ਹੋਈ ਸੀ ਕਿ ਵੀ ਇੱਕ ਇੱਕ ਪਾਕਟ ਨੂੰ ਮਾਰਕ ਕੀਤਾ ਹੋਇਆ ਸੀਗਾ, ਔਰ ਅਗਰ ਇਹ ਮੈਨੇਜਮੈਂਟ ਉਸ ਤਰੀਕੇ ਨਾਲ ਹੀ ਹੋ ਗਿਆ ਹੋਏਗਾ ਜਿਸ ਤਰੀਕੇ ਨਾਲ ਸੰਦੀਪ ਪਾਠਕ ਉਹਨਾਂ ਨੇ ਕੀਤਾ, ਤੇ ਫਿਰ ਕੋਈ ਵੱਡੀ ਹੈਰਾਨੀ ਵਾਲੀ ਗੱਲ ਨਹੀਂ ਹੈ, ਉੱਥੇ ਜਿਹੜੇ ਹਰਿੰਦਰ ਧਾਲੀਵਾਲ ਉਹਨਾਂ ਵੀ ਜਿੱਤ ਸਕਦੇ ਨੇ। ਕਾਲਾ ਢਿੱਲੋਂ ਨਾ ਲੋਕਾਂ ਦੀ ਨਜ਼ਰਾਂ 'ਚ ਅਗਰ ਤੁਸੀਂ ਉੱਥੇ ਲੋਕਾਂ ਨੂੰ ਪੁੱਛੋ ਤੇ ਉਹ ਕਹਿੰਦੇ ਨੇ ਕਿ ਵੀ ਸ਼ਹਿਰਾਂ ਦੇ ਵਿੱਚ ਤੇ ਕਾਲਾ ਢਿੱਲੋਂ ਨਾ ਅੱਗੇ ਹੈ। ਔਰ ਕੇਵਲ ਢਿੱਲੋਂ ਉਹਨਾਂ ਨੂੰ ਵੀ ਤੁਸੀਂ ਅੰਡਰ ਐਸਟੀਮੇਟ ਨਹੀਂ ਕਰ ਸਕਦੇ, ਕਿਉਂਕਿ ਜਦ ਕੋਡ ਆਫ ਕੰਡਕਟ ਲੱਗਿਆ ਸੀ ਉਸ ਤੋਂ ਪਹਿਲੇ ਉਹ ਕਹਿੰਦੇ ਬਰਨਾਲੇ ਦੀ ਰਾਜਨੀਤੀ ਵਿਹੜਿਆਂ ਤੋਂ ਸ਼ੁਰੂ ਹੁੰਦੀ ਹੈ, ਤੇ ਉਹ ਤਕਰੀਬਨ ਸਾਰੇ ਵਿਹੜਿਆਂ ਦੇ ਗੇੜੇ ਉਹ ਕੇਵਲ ਢਿੱਲੋਂ ਉਹਨਾਂ ਨੇ ਆਲਰੇਡੀ ਲਾ ਚੁੱਕੇ ਸੀ ਜਦ ਕੋਡ ਲੱਗਿਆ।
ਬਿਲਕੁਲ, ਇਕੱਲੀ ਬਰਨਾਲਾ ਨਹੀਂ, ਗਿੱਦੜਬਾਹੇ 'ਚ ਵੀ, ਗਿੱਦੜਬਾਹੇ ਮਨਪ੍ਰੀਤ ਨੇ ਵੀ ਪੂਰਾ ਐਸਸੀ ਵੋਟ ਨੂੰ ਪੂਰਾ ਟਾਰਗੇਟ ਕੀਤਾ ਹੈ ਨਾ। ਗਿੱਦੜਬਾਹੇ ਨੂੰ ਕਿਵੇਂ ਦੇਖਦੇ ਹੋ ਤੁਸੀਂ? ਉੱਥੇ ਬੜੇ ਤਗੜੇ ਧੁਰੰਧਰ ਵੱਡੇ ਪਲੇਅਰ, ਵੜਿੰਗਾਂ ਦਾ ਪਰਿਵਾਰ ਆ, dimpy dhillon ਆ, ਮਨਪ੍ਰੀਤ ਬਾਦਲ, ਕੀ ਨਿਚੋੜ ਕੱਢਿਆ? Exit poll ਕੀ ਕਹਿੰਦਾ?
giddarbaha ਕਨਸਟੀਚੁਐਂਸੀ ਦਾ ਰਿਜ਼ਲਟ ਇਸ ਗੱਲ ਦੇ ਉੱਤੇ ਬਹੁਤ ਜ਼ਿਆਦਾ ਡਿਪੈਂਡ ਕਰਦਾ ਹੈ ਕਿ ਬਾਦਲਾਂ ਦਾ ਗੜ੍ਹ ਮੰਨਿਆ ਗਿਆ, akali dal ਦਾ ਗੜ੍ਹ ਮੰਨਿਆ ਗਿਆ giddarbaha. ਵੱਡੇ ਬਾਦਲ ਸਾਹਿਬ ਵੀ ਇੱਥੋਂ ਲੜਦੇ ਸੀ, ਫਿਰ 1995 ਦੇ ਵਿੱਚ ਮਨਪ੍ਰੀਤ ਬਾਦਲ ਉਹਨਾਂ ਨੂੰ ਬਾਈ ਇਲੈਕਸ਼ਨ ਲੜਾਏ ਗਏ, ਉਹ ਜਿੱਤ ਗਏ। ਸਰਕਾਰ congress ਦੀ ਹੁੰਦੀ ਸੀ, ਬੇਅੰਤ ਸਿੰਘ ਉਹਨਾਂ ਦੀ ਸਰਕਾਰ ਹੁੰਦੀ ਸੀ, ਔਰ 95 ਦੇ ਵਿੱਚ ਗਿੱਦੜਬਾਹੇ ਤੋਂ ਮਨਪ੍ਰੀਤ ਬਾਦਲ ਉਹਨੇ ਜਿੱਤੇ ਸੀ, ਪਰ ਸਿਰ 'ਤੇ ਹੱਥ ਸੀਗਾ parkash singh badal ਉਹਨਾਂ ਦਾ, ਔਰ ਉਹ akali dal ਦੀ ਟਿਕਟ ਦੇ ਉੱਤੇ ਇਲੈਕਸ਼ਨ ਲੜ ਰਹੇ ਸੀਗੇ। ਉਸ ਤੋਂ ਬਾਅਦ ਚਾਰ ਵਾਰ ਉੱਥੋਂ ਐਮਐਲਏ ਬਣੇ। ਬਾਅਦ 'ਚ ਉਹਨਾਂ ਨੇ ਆਪਣੀ ਕਨਸਟੀਚੁਐਂਸੀ ਬਠਿੰਡਾ ਚੇਂਜ ਕਰਤੀ ਕਿਉਂਕਿ congress ਜੁਆਇਨ ਕੀਤੀ ਸੀ, congress ਦੇ ਆਲਰੇਡੀ ਇੱਥੇ raja warring ਉਹਨਾਂ ਐਮਐਲਏ ਸੀਗੇ। ਪਰ ਉੱਥੋਂ 65,000 ਦੀ ਜਿਹੜੀ ਹਾਰ ਮਿਲੀ ਨਾ ਉਹਨਾਂ ਨੂੰ, ਜਿਹੜੀ 2022 ਦੀ ਇਲੈਕਸ਼ਨ ਦੇ ਵਿੱਚ, ਉਹ ਇੱਕ ਸਦਮਾ ਸੀਗਾ। ਪਰ ਚਲੋ ਗਿੱਦੜਬਾਹੇ ਦੇ ਵਿੱਚ ਉਹਨਾਂ ਦੀ ਵਾਪਸੀ ਹੋਈ ਸੀ, ਉਹਨਾਂ ਨੇ ਇਸ ਨੂੰ ਬਨਵਾਸ ਵੀ ਕਿਹਾ, 14 ਸਾਲ ਬਾਅਦ ਮੈਂ ਵਾਪਿਸ ਆਇਆ। ਪਰ ਉਸ ਬਨਵਾਸ ਦੇ ਵਿੱਚ ਮਨਪ੍ਰੀਤ ਬਾਦਲ ਉਹਨਾਂ ਲੋਕਾਂ ਦਾ ਦਿਲ ਜਿੱਤ ਪਾਏ ਜਿਨ੍ਹਾਂ ਲੋਕਾਂ ਦਾ ਦਿਲ ਇਹ ਕਹਿ ਕੇ ਜਿੱਤਣ ਦੀ ਕੋਸ਼ਿਸ਼ ਕਰ ਰਹੀ ਸੀ ਵੀ 14 ਸਾਲ ਜਾਂ ਜਦੋਂ ਵੀ ਉੱਥੇ ਰਹੇ ਹੋ, ਉਹਨਾਂ ਨੇ ਬੜਾ ਨਹੀਂ ਰਹੇ ਜਾਂ ਰਹੇ, ਉਹਨਾਂ ਨੇ ਕੰਮ ਬਹੁਤ ਕੀਤਾ। ਔਰ ਜਿੱਥੇ ਤੱਕ akali dal ਐਤਕੀ ਇਲੈਕਸ਼ਨ ਨਹੀਂ ਲੜ ਰਿਹਾ ਸੀਗਾ, ਔਰ ਇਸ ਤਰੀਕੇ ਦੀ ਦੁਵਿਧਾ ਸੀਗੀ ਕਿ ਉਹ ਬੀਜੇਪੀ ਨੂੰ ਕ੍ਰਿਟੀਸਾਈਜ਼ ਵੀ ਕਰ ਰਹੇ ਸੀ ਉਹਨਾਂ ਦੇ ਵੱਡੇ ਲੀਡਰ, ਕਿਉਂਕਿ ਪੰਥਕ ਮਾਮਲਿਆਂ ਦੇ ਵਿੱਚ ਬੀਜੇਪੀ ਦਖਲ ਦੇ ਰਹੀ ਹੈ, ਇਹ ਇਲਜ਼ਾਮ ਲਗਾਤਾਰ akali dal ਦੇ ਵੱਡੇ ਲੀਡਰ ਲਾ ਰਹੇ ਸੀਗੇ। ਐਦਾਂ ਦੇ ਟਾਈਮ ਦੇ ਵਿੱਚ ਮਨਪ੍ਰੀਤ ਬਾਦਲ ਉਹਨਾਂ ਨੂੰ ਚਾਹੁੰਦੇ ਹੋਏ ਵੀ akali dal ਦੀ ਵੱਡੀ ਲੀਡਰਸ਼ਿਪ ਵਿਜ਼ੀਬਲ ਤਰੀਕੇ ਨਾਲ ਸਪੋਰਟ ਨਹੀਂ ਕਰ ਪਾ ਰਹੀ ਸੀ।
ਇਸ ਗੱਲ ਦਾ ਨੁਕਸਾਨ ਹੋਏਗਾ, ਕਿਉਂਕਿ ਅੰਦਰ ਖਾਤੇ ਜਿਹੜੀ ਸਪੋਰਟਾਂ ਹੁੰਦੀਆਂ ਨਾ, ਉਹ ਕਈ ਵਾਰ ਅੰਦਰ ਹੀ ਅੰਦਰ ਰਹਿ ਜਾਂਦੀ ਹੈ। ਔਰ ਜਦ ਬਾਈ ਇਲੈਕਸ਼ਨ ਹੋਏ ਔਰ ਵੱਡੇ ਵੱਡੇ ਲੀਡਰ ਇਲੈਕਸ਼ਨ ਲੜ ਰਹੇ ਹੋਣ ਤੇ ਕੋਈ ਵੋਟ ਜਿਹਨੂੰ ਆਪਾਂ ਕਹਿੰਦੇ ਨਾ ਖਰੀਦੀ ਵੀ ਜਾਂਦੀ ਹੈ, ਕਿਉਂਕਿ ਇਹ ਅਗਰ ਅਸੀਂ ਕੈਮਰੇ ਦੇ ਸਾਹਮਣੇ ਵੀ ਕਹਿ ਰਹੇ ਹਾਂ ਵੀ ਵੋਟਾਂ ਖਰੀਦੀਆਂ ਜਾਂਦੀ ਹੈ।
ਮਾਨ ਸਾਹਿਬ ਕਹਿੰਦੇ ਹੁੰਦੇ ਸੀ, ਕਹਿੰਦੇ ਤੁਹਾਨੂੰ ਕੋਈ ਲੀਡਰ ਪੈਸੇ ਦੇਣ ਆਵੇ, ਲੈ ਲਓ ਵੋਟ ਸਾਨੂੰ ਪਾ ਦਿਓ। It means ਕਿ ਮਾਨ ਸਾਹਿਬ ਨੂੰ ਪਤਾ ਕਿ ਵੋਟਾਂ ਖਰੀਦੀਆਂ ਜਾਂਦੀਆਂ।
ਦੇਖੋ, ਐਤਕੀ ਸਿਰਫ ਮਾਨ ਸਾਹਿਬ ਹੀ ਨਹੀਂ ਕਹਿ ਰਹੇ ਸੀ, ਸਾਰੀ ਪੋਲੀਟੀਕਲ ਪਾਰਟੀਆਂ ਦੇ ਬੰਦੇ ਇਹੀ ਕਹਿ ਰਹੇ ਸੀ ਵੀ ਕੋਈ ਵੀ ਆਏ ਪੈਸੇ ਵੋਟ ਸਾਨੂੰ ਪਾਣਾ। ਔਰ ਮੈਨੂੰ ਇਹ ਲੱਗਦਾ ਉੱਥੇ VOTING percentage ਜਿਸ ਤਰੀਕੇ ਨਾਲ ਗਿੱਦੜਬਾਹੇ ਦੇ ਵਿੱਚ ਹੋਈ ਹੈ, ਕਸਰ ਤਾਂ dimpy dhillon ਉਹਨਾਂ ਨੇ ਵੀ ਨਹੀਂ ਕੋਈ ਛੱਡੀ ਹੋਏਗੀ, ਕਸਰ ਮਨਪ੍ਰੀਤ ਬਾਦਲ ਉਹਨਾਂ ਨੇ ਵੀ ਕੋਈ ਛੱਡੀ ਨਹੀਂ ਹੋਗੀ। ਦੂਜੇ ਪਾਸੇ raja warring ਉਹਨਾਂ ਦਾ ਵੀ ਆਪਣੀ ਪਤਨੀ ਨੂੰ ਜਿਤਾਉਣ ਵਾਸਤੇ, ਕਿਉਂਕਿ ਉੱਥੇ ਦੇ ਐਮਐਲਏ ਰਹੇ ਨੇ। ਯਾਨੀ ਟਰਾਇੰਗੂਲਰ ਕੰਟੈਸਟ ਦੇ ਵਿੱਚ ਜੇ ਆਊਟਕਮ ਦੀ ਗੱਲ ਕਰੀਏ ਤੇ ਸਿੱਧੇ ਸਿੱਧੇ ਤੌਰ ਤੇ akali dal ਦੇ ਗੜ੍ਹ ਦੇ ਵਿੱਚ ਇਲੈਕਸ਼ਨ ਲੜਨ ਦਾ ਫਾਇਦਾ ਉਹ dimpy dhillon ਨੂੰ ਜ਼ਿਆਦਾ ਮਿਲ ਰਿਹਾ, ਮਨਪ੍ਰੀਤ ਬਾਦਲ ਉਹਨਾਂ ਨੂੰ ਘੱਟ ਮਿਲ ਰਿਹਾ।
ਤੁਸੀਂ ਮਤਲਬ ਤੁਹਾਨੂੰ ਲੱਗ ਰਿਹਾ ਕਿ ਐਜ ਜਿਹੜਾ ਜਾਂ exit poll ਡਿੰਪੀ ਦੇ ਹੱਕ ਦੇ ਵਿੱਚ ਹੋ ਸਕਦੇ ਹੈਗੇ, ਜਿੱਤ ਸਕਦੇ ਹੋ?
ਮੈਨੂੰ ਇਹ ਲੱਗਦਾ ਕਿ ਉੱਥੋਂ dimpy dhillon ਉਹਨਾਂ ਜਿੱਤ ਸਕਦੇ ਨੇ ਔਰ raja warring ਉਹਨਾਂ ਨੂੰ ਸਭ ਤੋਂ ਜ਼ਿਆਦਾ ਨੁਕਸਾਨ ਹੀ ਇਸ ਗੱਲ ਦਾ ਹੋ ਰਿਹਾ ਕਿ ਐਤਕੀ ਉੱਥੇ akali dal ਦਾ ਕੋਈ ਕੈਂਡੀਡੇਟ ਨਹੀਂ ਹੈ। ਔਰ ਮਨਪ੍ਰੀਤ ਬਾਦਲ ਨੂੰ ਅਗਰ akali dal ਦੀ ਸਪੋਰਟ ਜਿਸ ਪੱਧਰ ਦੇ ਉੱਤੇ ਉਹ ਭਾਲਦੇ ਸੀਗੇ ਜੇ ਨਹੀਂ ਮਿਲੀ ਹੈ, ਇਹਦਾ ਫਾਇਦਾ dimpy dhillon ਨੂੰ ਹੋ ਸਕਦਾ ਹੈ।
ਮਤਲਬ ਬਾਦਲਾਂ ਨੇ ਚੋਣ ਨਾ ਲੜ ਕੇ ਕਿਤੇ ਨਾ ਕਿਤੇ ਡਿੰਪੀ ਦਾ ਸਾਥ ਦੇ ਦਿੱਤਾ।
ਦੇਖੋ, ਡਿੰਪੀ ਉਹਨਾਂ ਪਹਿਲੇ akali dal ਦੇ ਹਲਕਾ ਇੰਚਾਰਜ ਰਹੇ ਨੇ 2012 ਤੋਂ ਲੈ ਕੇ 2022 ਤੱਕ ਲਗਾਤਾਰ। ਉਹ ਉੱਥੋਂ ਦੋ ਵਾਰ ਇਲੈਕਸ਼ਨ ਵੀ ਲੜੇ ਨੇ, ਹੈ ਨਾ? ਔਰ ਕਾਫੀ ਜਿਹੜੇ ਪਿਛਲੀ ਵਾਰ ਅਗਰ ਉਹ ਹਾਰੇ ਵੀ ਸੀਗੇ, ਮੇਰੇ ਖਿਆਲ 1300-1400 ਵੋਟਾਂ ਤੋਂ raja warring ਤੋਂ ਹਾਰੇ ਸੀਗੇ। ਉਹ raja warring ਉਹਨਾਂ ਦੇ ਨਾਨਕੇ ਪਿੰਡ ਤੋਂ ਜੇ ਉਹਨਾਂ ਨੂੰ ਕੋਈ ਸਪੋਰਟ ਨਾ ਮਿਲਦੀ ਔਰ ਜਿਸ ਤਰੀਕੇ ਨਾਲ ਜਿਸ ਲੈਵਲ ਤੇ ਉਹਨਾਂ ਨੇ ਉਹਨਾਂ ਪਿੰਡਾਂ ਦੇ ਵਿੱਚ ਕੰਮ ਕੀਤਾ ਸੀ, ਉਹੀ ਵੋਟ ਜਿੱਤ ਦਾ ਕਾਰਨ।
raja warring ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਲੁਧਿਆਣੇ ਗਏ, ਉਹਨਾਂ ਕਰਕੇ ਇਲੈਕਸ਼ਨ ਹੋ ਰਿਹਾ ਜ਼ਿਮਨੀ ਚੋਣ। ਆਪਣੇ ਆਪ ਨੂੰ ਕੈਂਡੀਡੇਟ ਵੀ ਦੇਖਦੇ ਹੋ ਸੀਐਮ ਦਾ ਜਾਂ ਪਾਰਟੀ ਅੰਦਰ ਚਰਚਾਵਾਂ ਵੀ ਚੱਲਦੀਆਂ ਹੈ ਨਾ, ਕੀ ਲੱਗਦਾ ਤੁਹਾਨੂੰ ਕਿ ਜੇ ਉਹ ਗਿੱਦੜਬਾਹੇ ਵਾਪਸ ਆਉਂਦੇ ਨੇ, ਉਹੋ ਜਿਹੇ ਹਾਲਾਤ ਵਾਪਸ ਰਹਿਣਗੇ? ਤੇ ਜੇ ਗਿੱਦੜਬਾਹੇ ਵਾਪਸ ਆਉਂਦੇ ਨੇ, ਫਿਰ ਲੁਧਿਆਣੇ ਵਾਲਿਆਂ ਦਾ ਕੀ ਬਣੂਗਾ? ਰਾਜੇ ਲਈ ਆਉਣ ਵਾਲਾ ਸਮਾਂ ਥੋੜ੍ਹਾ ਮੁਸ਼ਕਲ ਹੋ ਸਕਦਾ।
ਨਹੀਂ, ਦੇਖੋ, giddarbaha ਵਾਪਸ ਤਾਂ ਨਹੀਂ ਆਉਣਗੇ ਕਿਉਂਕਿ ਉਹਨਾਂ ਦੀ ਧਰਮ ਪਤਨੀ ਐਤਕੀ ਇਲੈਕਸ਼ਨ ਲੜ ਰਹੀ ਹੈ, ਬੜੀ ਇੱਕ ਸੂਝਵਾਨ ਲੀਡਰ ਨੇ, ਉਹਨਾਂ ਦੀ ਆਪਣੀ ਇੱਕ ਸ਼ਖਸੀਅਤ ਹੈਗੀ ਹੈ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ amrita warring ਤੋਂ ਜ਼ਿਆਦਾ ਬੈਟਰ ਕੈਂਡੀਡੇਟ ਉਹ congress ਦਾ ਸ਼ਾਇਦ ਕੋਈ ਹੋਰ ਹੋ ਵੀ ਨਹੀਂ ਸਕਦਾ ਸੀਗਾ। ਲੇਕਿਨ ਐਤਕੀ ਸਮੀਕਰਨ ਹੀ ਵਿਗੜੇ ਹੋਏ ਸੀਗੇ ਔਰ ਜਿਸ ਤਰ੍ਹਾਂ ਮੈਂ ਪਹਿਲੇ ਵੀ ਕਹਿ ਚੁੱਕਿਆ ਕਿ akali dal ਸੀਗਾ ਹੀ ਨਹੀਂ, ਆਪਣੇ ਗੜ੍ਹ ਦੇ ਵਿੱਚ akali dal ਨਹੀਂ ਹੈ, ਉਹ ਨਾ ਹੀ ਸਿੱਧੇ ਤੌਰ ਤੇ ਮਨਪ੍ਰੀਤ ਬਾਦਲ ਨੂੰ ਸਪੋਰਟ ਵੀ ਕਰਨਾ ਚਾਹੁੰਦਾ ਸੀਗਾ। ਹੁਣ akali dal ਦੇ ਜਿੰਨੇ ਵੋਟ ਮਨਪ੍ਰੀਤ ਬਾਦਲ ਨੂੰ ਮਿਲਦੇ ਨੇ, ਕਿਉਂਕਿ ਤੁਸੀਂ ਇਹ ਦੇਖੋ ਕਿ ਪਿਛਲੀ ਵਾਰ ਜਦ ਬੀਜੇਪੀ ਨੇ giddarbaha ਦੇ ਵਿੱਚੋਂ ਇਲੈਕਸ਼ਨ ਲੜੇ ਸੀ ਤੇ ਉਹਨਾਂ ਦੇ ਕੈਂਡੀਡੇਟ ਨੂੰ ਮਿਲੇ ਸੀ ਕਿ ਸ਼ਾਇਦ 220 ਵੋਟ, 220 ਵੋਟ ਤੋਂ 50,000 ਵੋਟ ਇੱਕ ਪਾਰਟੀ ਵਾਸਤੇ ਲੈ ਕੇ ਜਾਣਾ ਬੜਾ ਔਖਾ ਕੰਮ ਹੈਗਾ। ਔਰ ਜਿੰਨੇ ਕੁ akali dal ਦੇ ਵੋਟ ਅਗਰ ਮਨਪ੍ਰੀਤ ਬਾਦਲ ਨੂੰ ਮਿਲ ਰਹੇ ਹੁੰਦੇ, ਉਹਦਾ ਸਿੱਧਾ ਸਿੱਧਾ ਫਾਇਦਾ raja warring ਨੂੰ ਹੋਣਾ ਸੀਗਾ, ਜਿਹਦਾ ਕਿਉਂਕਿ ਗਰਾਊਂਡ ਰਿਪੋਰਟ ਇਹੀ ਆ ਰਹੀ ਹੈ ਕਿ ਵੀ dimpy dhillon ਨਾਲ ਵੀ ਕਾਫੀ ਪੱਧਰ ਦੇ ਉੱਤੇ ਅਕਾਲੀ ਵੋਟ ਲੈਣ ਦੇ ਵਿੱਚ ਕਾਮਯਾਬ ਹੋ ਗਏ ਔਰ ਇਹੀ ਉਹਨਾਂ ਦੀ ਜਿੱਤ ਦੀ ਵਜ੍ਹਾ ਵੀ ਹੈ।
ਵਜ੍ਹਾ ਵੀ ਹੈ, ਬਿਲਕੁਲ। ਡੇਰਾ ਬਾਬਾ ਨਾਨਕ, ਜਦੋਂ VOTING ਸ਼ੁਰੂ ਹੋਈ ਤਾਂ ਪਹਿਲੀ ਲੜਾਈ ਦੀ ਖਬਰ ਡੇਰਾ ਬਾਬਾ ਨਾਨਕ ਤੋਂ ਆਈ ਕਿ ਇੱਥੇ ਬਾਹਰਲੇ ਬੰਦੇ ਘੁੰਮ ਰਹੇ ਆ। ਕੀ ਲੱਗਦਾ ਤੁਹਾਨੂੰ ਕਿ ਉੱਥੇ ਕੌਣ ਬਾਜੀ ਮਾਰੂ?
ਡੇਰਾ ਬਾਬਾ ਨਾਨਕ ਕੌਂਸਟੀਚੁਐਂਸੀ ਨੂੰ ਅਗਰ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋਗੇ ਤਾਂ ਉੱਥੇ ਚੜ੍ਹਦੀ ਹੈ ਮਾਝੇ ਦੇ ਵਿੱਚ ਨਾ, ਕਿਸੇ ਵੀ ਕੌਂਸਟੀਚੁਐਂਸੀ ਦੇ ਵਿੱਚ ਜਿੱਤਣ ਵਾਸਤੇ ਤੁਹਾਡੇ ਕੋਲ ਇੱਕ ਦਬਕਾ ਹੋਣਾ ਚਾਹੀਦਾ। ਉੱਥੇ ਦਬਕੇ ਦੀ ਪੋਲਿਟਿਕਸ ਬਹੁਤ ਮਸ਼ਹੂਰ ਹੈ ਔਰ ਉਸ ਜਗ੍ਹਾ ਦੇ ਉੱਤੇ ਪਹਿਲੇ ਇਹ ਜਿਹੜੇ ਸੁਖਜਿੰਦਰ ਸਿੰਘ ਰੰਧਾਵਾ ਹੋਣਾ ਹੈ, ਉਹ ਡੇਰਾ ਬਾਬਾ ਨਾਨਕ ਤੋਂ ਨਹੀਂ ਲੜਦੇ ਹੁੰਦੇ ਸੀ, ਉਹਨਾਂ ਦੀ ਦੂਜੀ ਕੌਂਸਟੀਚੁਐਂਸੀ ਹੁੰਦੀ ਸੀ। ਡੇਰਾ ਬਾਬਾ ਨਾਨਕ ਜਦੋਂ ਸ਼ਿਫਟ ਹੋਏ ਤੇ ਉੱਥੇ ਸੀਗੇ ਸੁੱਚਾ ਸਿੰਘ ਲੰਗਾਹ, ਔਰ ਸੁੱਚਾ ਸਿੰਘ ਲੰਗਾਹ ਉਹਨਾਂ ਦੀ ਵੀ akali dal ਦੇ ਵਿੱਚ ਤੂਤੀ ਬੋਲਦੀ ਸੀਗੀ ਔਰ ਉਹ ਉੱਥੇ ਦਬੰਗੀ ਰਾਜਨੀਤੀ ਵਾਸਤੇ ਉਹ ਮਸ਼ਹੂਰ ਸੀਗੇ। ਔਰ ਮੈਨੂੰ ਯਾਦ ਹੈ ਕਿ ਜਦ ਸੁਖਜਿੰਦਰ ਸਿੰਘ ਰੰਧਾਵਾ ਇਸ ਕੌਂਸਟੀਚੁਐਂਸੀ ਤੋਂ ਲੜਨ ਆਏ ਤਾਂ ਸਭ ਤੋਂ ਪਹਿਲੇ ਉਹਨਾਂ ਨੂੰ ਸੁੱਚਾ ਸਿੰਘ ਲੰਗਾਹ ਦੀ ਦਬਕੇ ਵਾਲੀ ਰਾਜਨੀਤੀ ਨੂੰ ਕਿੱਦਾਂ ਪਾਣੀ ਵੀ ਪਾਉਣਾ, ਇਹ ਇੱਕ ਵੱਡਾ ਚੈਲੰਜ ਸੀਗਾ। ਉਹਨਾਂ ਨੇ ਵੀ ਉਹੀ ਤਰੀਕਾ ਅਪਣਾਇਆ ਔਰ ਜਾ ਕੇ ਸਭ ਤੋਂ ਪਹਿਲੇ ਪਿੰਡਾਂ ਦੇ ਵਿੱਚ ਸੁੱਚਾ ਸਿੰਘ ਲੰਗਾਹ ਦੇ ਬੰਦਿਆਂ ਨੂੰ ਦੇ ਖਿਲਾਫ, ਮਤਲਬ ਕੁਛ ਇੱਦਾਂ ਦੀ ਰਾਜਨੀਤੀ ਚੱਲਦੀ ਹੈ।
ਚੱਲੀ ਜੀ।
ਅਤੇ ਐਤਕੀ ਕੀ ਹੋਇਆ ਕਿ ਵੀ ਉਹ MP elect ਹੋ ਗਏ। MP elect ਹੋਣ ਤੋਂ ਪਹਿਲੇ ਉਹ ਰਵੀਕਰਨ ਕਾਹਲੋਂ ਉਹਨਾਂ ਤੋਂ ਸਿਰਫ 466 ਵੋਟਾਂ ਤੋਂ ਜਿੱਤੇ ਸੀਗੇ, ਯਾਨੀ ਉੱਥੇ ਵੀ ਅਕਾਲੀਆਂ ਦਾ ਗੜ੍ਹ ਮੰਨ ਸਕਦੇ ਹਾਂ। ਔਰ ਉੱਥੇ ਹੁਣ ਰਵੀਕਰਨ ਕਾਹਲੋਂ BJP ਦੀ ਟਿਕਟ ਦੇ ਉੱਤੇ ਖੜ੍ਹੇ ਹੋਏ ਨੇ। BJP ਦਾ ਉੱਥੇ ਕੋਈ ਵੀ ਵੋਟ ਆਧਾਰ, ਕਿਉਂਕਿ ਦਵਿੰਦਰ ਸਿੰਘ ਬੱਬੂ ਤੋਂ ਲੈ ਕੇ ਉਹਨਾਂ ਦੇ ਆਪ ਦੇ ਕੈਂਡੀਡੇਟ ਵੀ ਜਦ ਕਦੀ ਲੜੇ ਸੀਗੇ ਤਾਂ ਕੋਈ ਹੁੰਗਾਰਾ ਨਹੀਂ ਮਿਲਿਆ ਸੀਗਾ। ਅਤੇ ਇਹ ਜ਼ਰੂਰ ਹੈ ਕਿ ਰਵੀ ਕਰਨ ਕਾਹਲੋਂ ਦੀ ਹੋਣ ਨਾਲ, ਮਨਪ੍ਰੀਤ ਬਾਦਲ ਦੇ ਹੋਣ ਨਾਲ, ਕੇਵਲ ਸਿੰਘ ਢਿੱਲੋਂ ਦੇ ਹੋਣ ਨਾਲ ਔਰ ਸੋਹਣ ਸਿੰਘ ਠੰਡਲ ਦੇ ਹੋਣ ਨਾਲ ਚਾਰ ਕੌਂਸਟੀਚੁਐਂਸੀ ਦੇ ਵਿੱਚ BJP ਦੀ ਵੋਟ ਪਰਸੈਂਟੇਜ ਤੇ ਵਧੇਗੀ, ਲੇਕਿਨ ਉੱਥੇ ਜਿੱਤ ਪ੍ਰਾਪਤ ਹੋਏਗੀ ਇਹਦੇ ਚਾਂਸਸ ਬਹੁਤ ਘੱਟ ਹੈਗੇ ਆ। ਪਰ ਫਿਰ ਵੀ ਕੇਵਲ ਸਿੰਘ ਢਿੱਲੋਂ ਉਹਨਾਂ, ਜਿਸ ਤਰ੍ਹਾਂ ਅਸੀਂ ਪਹਿਲੇ ਵੀ ਦੱਸ ਚੁੱਕੇ ਹਾਂ, ਰੇਸ ਵਿੱਚ ਹੈ। manpreet singh badal ਉਹਨਾਂ ਰੇਸ ਵਿੱਚ ਹੈਗੇ ਨੇ। ਉਹਨਾਂ ਦਾ ਰੇਸ ਵਿੱਚ ਹੋਣਾ ਹੀ ਆਪਣੇ ਆਪ ਵਿੱਚ BJP ਵਾਸਤੇ ਇੱਕ ਬਹੁਤ ਵੱਡੀ ਗੱਲ ਹੈਗੀ ਹੈ। ਹਾਂ, ਸੋ ਗੱਲ ਕਰ ਰਹੇ ਸੀ ਡੇਰਾ ਬਾਬਾ ਨਾਨਕ ਦੀ, ਉੱਥੇ ਮੈਟਰ ਕਰਦੇ ਨੇ ਕ੍ਰਿਸਚਨ ਵੋਟ ਔਰ 50,000 ਦੇ ਕਰੀਬ ਉਸ ਕੌਂਸਟੀਚੁਐਂਸੀ ਦੇ ਆਲੇ ਦੁਆਲੇ ਜਾਂ ਕੌਂਸਟੀਚੁਐਂਸੀ ਦੇ ਵਿੱਚ ਵੀ ਵੋਟ ਹੈਗੇ ਨੇ। ਔਰ ਇਹ ਪਿਛਲੇ 2-3 ਇਲੈਕਸ਼ਨਾਂ ਤੋਂ ਜਦ ਇਹ ਕ੍ਰਿਸਚਨ ਵੋਟ ਉਹ ਸੁਖਜਿੰਦਰ ਸਿੰਘ ਰੰਧਾਵਾ ਉਹਨਾਂ ਦੇ ਖਾਤੇ 'ਚ ਬੋਲਦੀ ਸੀਗੀ, ਤਦ ਵੀ ਜਿਸ ਤਰ੍ਹਾਂ ਅਸੀਂ ਪਹਿਲੇ ਵੀ ਦੱਸ ਚੁੱਕੇ ਹਾਂ ਕਿ 2022 ਦੇ ਇਲੈਕਸ਼ਨ ਸੁਖਜਿੰਦਰ ਸਿੰਘ ਰੰਧਾਵਾ ਉਹਨਾਂ ਨੇ 466 ਵੋਟਾਂ ਤੋਂ ਜਿੱਤੇ ਸੀਗੇ ਔਰ ਉਸ ਤੋਂ ਪਹਿਲੇ 2027 ਦੇ ਵਿੱਚ ਮੇਰੇ ਖਿਆਲ 1300-1400 ਵੋਟਾਂ ਤੋਂ ਜਿੱਤੇ ਸੀ ਜਾਂ 2000 ਵੋਟਾਂ ਤੋਂ ਘੱਟ ਹੀ ਅੰਤਰ ਸੀ, ਮੇਰਾ ਕਹਿਣ ਦਾ ਮੋਟਾ ਮੋਟਾ ਮਤਲਬ ਹੈਗਾ। ਉਸ ਤੋਂ ਪਹਿਲੇ 2012 ਦੇ ਵਿੱਚ ਵੀ ਜਿੱਤੇ ਸੀਗੇ ਅਤੇ ਇੰਨਾ ਕੋਈ ਮਾਰਜਨ ਸੀਗਾ, ਯਾਨੀ 5000 ਤੋਂ ਥੱਲੇ ਥੱਲੇ ਮਾਰਜਨ ਤੋਂ ਜਿੱਤਦੇ ਰਹੇ ਨੇ। ਔਰ ਨੋਟ ਕਰਨ ਵਾਲੀ ਗੱਲ ਹੈਗੀ ਹੈ, ਕ੍ਰਿਸਚਨ ਸਪੋਰਟ ਉਹਨਾਂ ਨੂੰ ਐਨ ਬਲੋਕ ਮਿਲਦੀ ਸੀਗੀ, ਪਰ ਐਤਕੀ ਉਹਦੇ ਸਮੀਕਰਨ ਵਿਗੜੇ ਹੋਏ ਨੇ। ਮੇਰੀ ਬਹੁਤ ਸਾਰੇ ਲੋਕਾਂ ਨਾਲ ਗੱਲ ਹੋਈ, ਉਹਦੇ ਵਿੱਚ ਕਿਹਾ ਜਾ ਰਿਹਾ ਕਿ ਵੀ ਐਤਕੀ 70-30 ਦੀ ਰੇਸ਼ੀਓ ਨਾਲ ਕ੍ਰਿਸਚਨ ਵੋਟ ਵੰਡੇ ਗਏ ਨੇ। ਔਰ ਐਦਾਂ ਦੇ ਹਾਲਾਤ ਦੇ ਵਿੱਚ ਜੇ ਵਿਨਿੰਗ ਮਾਰਜਨ ਸੁਖਜਿੰਦਰ ਸਿੰਘ ਰੰਧਾਵਾ ਉਹਨਾਂ ਦਾ ਦੇਖਿਆ ਜਾਏ ਤੇ ਮੈਨੂੰ ਲੱਗਦਾ ਨਹੀਂ ਕਿ ਵੀ ਐਤਕੀ ਉਹਨਾਂ ਵਾਸਤੇ ਇਹ ਰਾਹ ਆਸਾਨ ਹੋਗੀ, ਉਹ ਵੀ ਖਾਸ ਕਰਕੇ ਤਦ ਕਿ ਉਹਨਾਂ ਦਾ ਸਿੱਧਾ ਮੁਕਾਬਲਾ ਅਕਾਲੀਆਂ ਨਾਲ ਹੁੰਦਾ ਸੀ, ਅਕਾਲੀ ਨਹੀਂ ਹੈਗੇ। ਔਰ ਸੁੱਚਾ ਸਿੰਘ ਲੰਗਾਹ ਹੋਣਾ ਘੱਟ ਤੋਂ ਘੱਟ 5 ਤੋਂ 10 ਹਜ਼ਾਰ ਵੋਟਾਂ ਨੂੰ ਤੇ ਆਪਣੇ ਆਪ ਦੇ ਲੈਵਲ 'ਤੇ ਇਨਫਲੂਐਂਸ ਕਰ ਸਕਦੇ ਨੇ। ਜੇ ਉਹਨਾਂ ਨੇ ਓਪਨ ਸਪੋਰਟ ਦਿੱਤੀ ਹੈ ਨਾ ਸੁਖਜਿੰਦਰ ਸਿੰਘ ਰੰਧਾਵਾ ਨੂੰ, ਤੇ ਫਿਰ ਇਹ ਲੜਾਈ ਬੜੀ ਗਹਿਗੱਚ ਵਾਲੀ ਹੋ ਸਕਦੀ ਹੈ। ਔਰ ਇਹਨਾਂ ਸਾਰੇ ਹਾਲਾਤਾਂ ਦੇ ਵਿੱਚ ਵੀ ਅਗਰ ਸੁਖਜਿੰਦਰ ਸਿੰਘ ਰੰਧਾਵਾ ਉਹਨਾਂ ਜਿੱਤ ਗਏ ਤੇ ਫਿਰ ਉਹ ਉਸ ਆਪਣੇ ਏਰੀਏ ਡੇਰਾ ਬਾਬਾ ਨਾਨਕ ਦੇ ਕਿੰਗ ਕਹਿ ਲਓ, ਸ਼ੇਰ ਕਹਿ ਲਓ, ਬੱਬਰ ਸ਼ੇਰ ਕਹਿ ਲਓ, ਉਹ ਉਸ ਤਰੀਕੇ ਨਾਲ ਅਮਰਜ ਹੋਣਗੇ, ਪਰ ਚਾਂਸਸ ਉਹਨਾਂ ਦੇ
ਘੱਟ ਲੱਗ ਰਿਹਾ। ਤੁਹਾਨੂੰ ਲੱਗ ਰਿਹਾ ਕਿ ਗੁਰਦੀਪ ਸਿੰਘ ਰੰਧਾਵਾ ਆਮ ਆਦਮੀ ਪਾਰਟੀ ਵਾਲੇ, ਉਹਨਾਂ ਦਾ ਪਲੜਾ ਡੇਰਾ ਬਾਬਾ ਨਾਨਕ ਤੋਂ ਭਾਰਾ ਹੈ?
ਦੇਖੋ, ਉਸ ਕਨਸਟੀਚੁਐਂਸੀ ਦੇ ਬਾਰੇ 'ਚ ਜਾਂ ਮਾਝੇ ਦੇ ਬਾਰੇ 'ਚ ਨਾ ਇੱਕ ਗੱਲ ਬੜੀ ਮਸ਼ਹੂਰ ਆ, ਜਿਹਦੀ ਸਰਕਾਰ ਹੁੰਦੀ ਹੈ ਨਾ, ਲੋਕੀ ਉੱਦਾਂ ਦੀ ਪੱਗ ਬੰਨ੍ਹਣੀ ਸ਼ੁਰੂ ਕਰ ਦਿੰਦੇ ਆ। ਜਿੱਦਾਂ ਅਕਾਲੀਆਂ ਦੀ ਸਰਕਾਰ ਦੇ ਵਿੱਚ ਜਿਹੜੇ ਕਾਂਗਰਸੀ ਵੀ ਸੀ ਨਾ, ਉਹਨਾਂ ਨੇ ਵੀ ਨੀਲੀ ਪੱਗ ਬੰਨ੍ਹਣੀ ਸ਼ੁਰੂ ਕੀਤੀ ਸੀਗੀ। ਔਰ ਉਹ ਏਰੀਆ, ਉਹ ਜਿਹੜੀ ਸਰਕਾਰ ਹੁੰਦੀ ਹੈ, ਯਾਨੀ ਜਿਹਦੀ ਰੂਲਿੰਗ ਪਾਰਟੀ ਹੈ, ਉਹਦੇ ਇੱਕ ਇੰਪ੍ਰੈਸ਼ਨ ਦੇ ਵਿੱਚ ਬੜੀ ਜ਼ਬਰਦਸਤ ਹੁੰਦੀ ਹੈ ਵੀ ਛੋਟੇ ਥਾਣੇ ਥੂਣੇ ਦੀ ਲੜਾਈ ਦੇ ਵਿੱਚ ਵੀ ਉੱਥੇ ਬੜਾ ਰੌਲਾ ਪੈ ਜਾਂਦਾ। ਅਤੇ ਇਸ ਕਰਕੇ ਜਿੱਥੇ ਦਬੰਗੀ ਦੀ ਰਾਜਨੀਤੀ ਚੱਲਦੀ ਹੋਏ ਨਾ, ਤੇ ਉੱਥੇ ਫਿਰ ਸਰਕਾਰ ਅੱਗੇ ਰਹਿੰਦੀ ਹੈ।
ਅੱਗੇ ਰਹਿੰਦੀ, ਬਿਲਕੁਲ। ਲਾਸਟ ਸੀਟ ਰਹਿ ਗਈ ਚੱਬੇਵਾਲ ਜੀ। ਵੈਸੇ ਇੰਨੀ ਰੋਚਕ ਸੀਟ ਤਾਂ ਲੋਕ ਸਭਾ 'ਚ ਵੀ ਨਹੀਂ ਸੀਗੀ, ਇਸ ਵਾਰੀ ਵੀ ਜ਼ਿਕਰ ਬਹੁਤ ਘੱਟ ਹੋਇਆ, ਪਰ ਕਿਵੇਂ ਲੱਗਦਾ ਤੁਹਾਨੂੰ ਵੀ ਰਣਜੀਤ ਕੁਮਾਰ congress ਵਾਲੇ, ਉਹਨਾਂ ਦਾ ਪਲੜਾ ਭਾਰੀ ਹੈ, ਇਸ਼ਾਨ ਚੱਬੇਵਾਲ ਜਾਂ ਫਿਰ ਸੋਹਣ ਸਿੰਘ ਠੰਡਲ?
ਜਦੋਂ ਤੋਂ ਇਹ ਲੜਾਈ ਛਿੜੀ ਹੈ ਨਾ, ਜਦੋਂ ਤੋਂ ਇਹ ਇਲੈਕਸ਼ਨ ਕੋਡ ਆਫ ਕੰਡਕਟ ਲੱਗਿਆ, ਇਸ਼ਾਂਕ ਚੱਬੇਵਾਲ ਉਹਨਾਂ ਦਾ ਨਾਂ ਉੱਥੇ ਚੱਲ ਰਿਹਾ। ਉਹਨਾਂ ਦੇ ਪਿਤਾ ਡਾਕਟਰ ਰਾਜਕੁਮਾਰ ਚੱਬੇਵਾਲ ਉਹਨਾਂ ਦਾ ਚੰਗਾ ਦਬਕਾ ਹੈ, ਉਹਨਾਂ ਦਾ ਨਾਂ ਵੀ ਅੱਗੇ ਸਰਨੇਮ ਵੀ ਚੱਬੇਵਾਲ ਹੀ ਲਾਉਂਦੇ ਨੇ। ਔਰ ਚੱਬੇਵਾਲ ਦੇ ਵਿੱਚ ਹੀ ਇਲੈਕਸ਼ਨ ਸੀਗੀ। ਬਿਲੋਂਗਿੰਗਨੈਸ ਹੁੰਦੀ ਹੈ ਨਾ ਕਿਸੇ ਵੀ ਕਨਸਟੀਚੁਐਂਸੀ ਦੇ ਵਿੱਚ ਲੋਕਾਂ ਦੀ ਲੀਡਰ ਦੇ ਨਾਲ, ਉਹ ਚੱਬੇਵਾਲ ਸਾਹਿਬ ਨਾਲ ਸੀਗੀ। ਸੋਹਣ ਸਿੰਘ ਠੰਡਰ ਉਹਨਾਂ ਤੇ akali dal ਜਿਸ ਦਿਨ ਛੱਡਿਆ, ਉਸ ਤੋਂ ਅਗਲੇ ਦਿਨ ਉਹ ਟਿਕਟ ਲੈ ਕੇ ਆ ਗਏ। ਔਰ ਮੇਰੇ ਖਿਆਲ ਨਾਲ ਲਾਸਟ ਡੇਟ ਦਿਨ ਸੀਗਾ ਨੋਮੀਨੇਸ਼ਨ ਭਰਨ ਦਾ, ਜਿਸ ਦਿਨ ਸੋਹਣ ਸਿੰਘ ਠੰਡਰ ਉਹਨਾਂ ਨੇ ਜੁਆਇਨ ਕੀਤੀ ਹੈ ਬੀਜੇਪੀ।
ਜੀ।
ਫਿਰ ਉਸ ਤੋਂ ਬਾਅਦ ਦੂਜੇ ਰਣਜੀਤ ਸਿੰਘ, ਉਹ ਬੀਐਸਪੀ ਦੇ ਕੈਂਡੀਡੇਟ ਹੁੰਦੇ ਸੀ ਹੁਸ਼ਿਆਰਪੁਰ ਲੋਕ ਸਭਾ ਤੋਂ, ਉਹ ਚਲੇ ਗਏ ਇੱਥੇ congress ਦੇ ਵਿੱਚ। ਤੇ ਯਾਨੀ ਉੱਥੇ ਲੈ ਦੇ ਕੇ ਤਿੰਨੋਂ ਦੇ ਤਿੰਨੋਂ ਕੈਂਡੀਡੇਟ ਦਲ ਬਦਲੂ ਸੀਗੇ, ਜੇ ਆਪਾਂ ਡਾਕਟਰ ਰਾਜਕੁਮਾਰ ਚੱਬੇਵਾਲ ਉਹਨਾਂ ਨੂੰ ਕਹੀਏ। ਫਿਰ ਉਸ ਤੋਂ ਬਾਅਦ ਕੰਪੈਰੀਜ਼ਨ ਦੇ ਵਿੱਚ ਮੈਨੂੰ ਲੱਗਦਾ ਜਦੋਂ ਤੋਂ ਇਹ ਰੇਸ ਸ਼ੁਰੂ ਹੋਈ ਹੈ, ਉਹ ਡਾਕਟਰ ਰਾਜਕੁਮਾਰ ਚੱਬੇਵਾਲ ਉਹਨਾਂ ਦੀ ਵਜ੍ਹਾ ਨਾਲ ਉਹਨਾਂ ਦੇ ਪੁੱਤਰ ਹਮੇਸ਼ਾ ਤੋਂ ਅੱਗੇ ਚੱਲ ਰਹੇ ਸੀ। ਉਹਦੇ ਵਿੱਚ ਤਾਂ ਮੈਨੂੰ ਲੱਗਦਾ ਉਹਨਾਂ ਦੇ ਵਿਰੋਧੀਆਂ ਨੂੰ ਵੀ ਕੋਈ ਡਾਊਟ ਨਹੀਂ ਕਿ ਵੀ ਉਹ ਸੀਟ ਇਸ਼ਾਂਕ ਚੱਬੇਵਾਲ ਉਹਨਾਂ ਜਿੱਤ ਜਾਣਗੇ।
ਜਿੱਤ ਜਾਣੀ ਹੈ, ਬਿਲਕੁਲ। ਤੁਸੀਂ ਹੁਣ ਤੱਕ ਜੋ ਆਪਾਂ ਐਨਾਲਾਈਜ਼ ਕੀਤਾ, ਤੇ 4 ਸੀਟਾਂ ਤੇ ਇਲੈਕਸ਼ਨ ਹੈ, ਤੁਸੀਂ ਤਿੰਨ ਤਾਂ ਸਿੱਧੀਆਂ ਸਿੱਧੀਆਂ ਆਮ ਆਦਮੀ ਪਾਰਟੀ ਨੂੰ ਤੁਹਾਨੂੰ ਲੱਗਦਾ ਕਿ ਜਿੱਤ ਜਾਊਗੀ। ਬਰਨਾਲੇ ਵਾਲੀ ਵੀ ਤੁਸੀਂ ਕਿਹਾ ਕਿ ਇਹਨਾਂ ਤੋਂ ਐਜ ਹੈਗਾ ਆ, ਹਾਲਾਂਕਿ ਆਪਾਂ ਸੁਣ ਰਹੇ ਹਾਂ ਵੀ
ਦੇਖੋ, ਬਰਨਾਲੇ ਦੇ ਵਿੱਚ ਹੁਣ ਇਹਨਾਂ ਇਲੈਕਸ਼ਨਾਂ ਦੇ ਵਿੱਚ ਨਾ ਸਭ ਤੋਂ ਇੰਪੋਰਟੈਂਟ ਚੀਜ਼ ਹੈਗੀ ਹੈ ਕਿ ਵੀ ਦੂਜੀ ਪਾਰਟੀ ਨੂੰ ਕਿੰਨੇ ਵੋਟ ਮਿਲ ਰਹੇ ਨੇ, ਸਾਨੂੰ ਆਪ ਨੂੰ ਕਿੰਨੇ ਵੋਟ ਮਿਲ ਰਹੇ ਨੇ, ਉਹ ਆਪਾਂ ਝੋਲੀ 'ਚ ਪਾ ਕੇ ਉਹ ਗਿਣ ਲਏ। ਉਸ ਤੋਂ ਬਾਅਦ ਸਾਡੀ ਜਿੱਤ ਇਸ ਗੱਲ ਦੇ ਉੱਤੇ ਡਿਪੈਂਡ ਕਰ ਰਹੀ ਹੈ ਵੀ ਦੂਜੀ ਪਾਰਟੀ ਦੇ ਕੈਂਡੀਡੇਟ ਕਿੱਦਾਂ ਕਿੱਦਾਂ ਲੈ ਕੇ ਜਾਂਦੇ ਨੇ। ਜਿੱਦਾਂ ਤੁਸੀਂ ਸਮੀਕਰਨ ਬਣਾਏ ਹੋਏ ਨੇ, ਜਿੱਦਾਂ ਅਸੀਂ ਬਰਨਾਲੇ ਦੀ ਗੱਲ ਕੀਤੀ ਵੀ ਗੁਰਦੀਪ ਸਿੰਘ ਬਾਠ ਹੋਣਾਂ ਨੂੰ ਜੇ 10,000 15,000 ਵੋਟਾਂ ਤੋਂ ਜ਼ਿਆਦਾ ਮਿਲਦੀ ਹੈ, ਫਿਰ ਹਰਿੰਦਰ ਸਿੰਘ ਧਾਲੀਵਾਲ ਉਹਨਾਂ ਦਾ ਜਿੱਤਣਾ ਔਖਾ ਹੈ। ਜੇ ਗੁਰਦੀਪ ਸਿੰਘ ਬਾਠ ਹੋਣਾਂ 5000 7000 ਵੋਟਾਂ ਤੱਕ ਹੀ ਨਿਪਟ ਜਾਂਦੇ ਨੇ, ਫਿਰ ਧਾਲੀਵਾਲ ਸਾਹਿਬ ਦੀ ਬੱਲੇ ਬੱਲੇ ਹੈ। ਲੇਕਿਨ ਉੱਥੇ ਜਿਸ ਤਰੀਕੇ ਦੀ ਰਿਪੋਰਟ ਆ ਰਹੀ ਹੈ ਵੀ ਪਿੰਡਾਂ ਦੇ ਵਿੱਚੋਂ ਔਰ ਸਭ ਤੋਂ ਵੱਡਾ ਰੋਡ ਸ਼ੋਅ ਗੁਰਦੀਪ ਸਿੰਘ ਬਾਠ ਉਹਨਾਂ ਦਾ ਸੀਗਾ, ਔਰ ਇੱਥੇ ਤੱਕ ਵੀ ਗੱਲ ਆ ਰਹੀ ਹੈ ਵੀ ਗੁਰਦੀਪ ਸਿੰਘ ਬਾਠ ਉਹਨਾਂ ਦੇ ਪਿੱਛੇ ਵੀ ਇੱਕ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਦੀ ਸਪੋਰਟ ਸੀਗੀ। ਜੇ ਇਹ ਗੱਲਾਂ ਸੱਚ ਹੈ ਤੇ ਫਿਰ ਤੁਸੀਂ ਦੇਖੋ ਕਿ ਵੀ ਇੰਟਰਨਲ ਪੋਲਿਟਿਕਸ ਕਈ ਵਾਰ ਜਿਹੜੀ ਓਪਨ ਪੋਲਿਟਿਕਸ ਦੇ ਉੱਤੇ ਭਾਰੀ ਪੈ ਜਾਂਦੀ।
ਭਾਈ ਜੀ, ਬਹੁਤ ਬਹੁਤ ਸ਼ੁਕਰੀਆ ਸਰ, ਤੁਸੀਂ ਗੱਲਬਾਤ ਕੀਤੀ। ਸੋ ਰਾਜੀਵ ਭਾਸਕਰ ਜੀ ਨਾਲ ਗੱਲਬਾਤ ਕਰ ਰਹੇ ਸੀਗੇ। ਚੋਣਾਂ ਹੋ ਹਟੀਆਂ, ਜ਼ਿਮਨੀ ਚੋਣਾਂ, ਰਿਜ਼ਲਟ ਨੂੰ ਕੁਝ ਸਮਾਂ ਰਹਿ ਗਿਆ ਹੈ, ਪਰ ਪ੍ਰੈਡਿਕਸ਼ਨ ਕੀਤੀ ਹੈ ਵੀ ਕਿਹੜੇ ਕਿਹੜੇ ਉੱਥੇ ਜਿਹੜੇ ਪੁਆਇੰਟਸ ਨੇ ਉਹ ਕਾਊਂਟ ਹੋਏ, ਕਿਹੜੇ ਕਿਹੜੇ ਤਰਕਾਂ ਕਰਕੇ, ਕਿਹੜੀਆਂ ਵਜ੍ਹਾਵਾਂ ਕਰਕੇ ਕੋਈ ਅੱਗੇ ਜਾਂ ਪਿੱਛੇ ਹੈ। ਦੇਖਣ ਵਾਲੀ ਗੱਲ ਹੋਏਗੀ ਕਿ ਸਿਆਸਤ ਕੀ ਰੁਖ ਅਪਣਾਉਂਦੀ ਹੈ। ਆਪਣੇ ਸਹਿਯੋਗੀ ਅਮਿਤ ਖੰਨਾ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।